ਇਨੋਵਾ ਕ੍ਰਿਸਟਾ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ, ਜੀ ਦੇ ਵਿੱਚ ਆਟੋਮੈਟਿਕ ਹੈ ਜੀ ਇਹ।
ਦੱਸੋ ਵੀਰੇ। ਹਾਂ,
ਇਹ ਤੁਹਾਨੂੰ ਦਿੱਲੀ ਦੇ ਰੇਟ ਤੋਂ ਵੀ ਘੱਟ ਦੇ ਦਿਆਂਗੇ ਜੀ।
ਠੀਕ ਹੈ।
ਜੇ ਤੁਸੀਂ ਦਿੱਲੀ ਦੇ ਵੀ ਪਤਾ ਕਰੋਗੇ, ਦਿੱਲੀ ਵੀ ਤੁਹਾਨੂੰ ਸਾਢੇ ਗਿਆਰਾਂ ਬਾਰਾਂ ਲੱਖ ਰੁਪਏ ਤੋਂ ਘੱਟ ਨਹੀਂ ਮਿਲਦੀ ਕਾਰ ਇਹ।
ਅੱਛਾ ਅੱਛਾ, ਕਰੋ ਵੀ ਕੰਡੀਸ਼ਨ ਚੈੱਕ, ਕੈਪਟਨ ਸੀਟਾਂ ਵਾਲੀ ਗੱਡੀ ਆ, ਜੀ ਆਟੋ, ਦੋ ਹਜ਼ਾਰ ਸਤਾਰਾਂ ਮਾਡਲ। ਤੇ ਵੀਰੇ ਰੇਟ ਗੱਡੀ ਦਾ?
ਇਹ ਸਾਢੇ ਦਸ ਲੱਖ ਰੁਪਏ ਦੀ ਤੁਹਾਨੂੰ ਕਾਰ ਦੇ ਦਿਆਂਗੇ ਜੀ। ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਐਸ ਤਿੰਨ ਹੈ ਜੀ, ਸੈਕੰਡ ਓਨਰ ਦੀ ਕਾਰ ਆ, ਆਲ ਓਰੀਜਨਲ ਪੇਂਟ ਦੀ ਕਾਰ ਆ ਜੀ, ਅਲੋਏ ਟਾਇਰ ਨਵੇਂ, ਬਿਲਕੁਲ ਨਵੀਂ ਕਾਰ ਆ ਸਾਰੀ ਦੀ ਸਾਰੀ ਜੀ।
ਹੂੰ, ਠੀਕ ਹੈ, ਠੀਕ ਹੈ ਵੀਰੇ।
ਇਹ ਵੀ ਪੂਰੀ ਫੁੱਲ ਡਿਮਾਂਡ ਦੇ ਵਿੱਚ ਆ। ਇਹ ਵੀ ਤੁਹਾਨੂੰ ਰੇਟ ਦੀ ਗਾਰੰਟੀ ਕਰਕੇ ਦੇ ਦਿਆਂਗੇ ਜੇ ਤੁਹਾਨੂੰ ਇਸ ਰੇਟ ਦੀ ਕਾਰ ਮਿਲ ਜੇ।
ਅੱਛਾ, ਦੋ ਹਜ਼ਾਰ ਸਤਾਰਾਂ ਮਾਡਲ ਐਸ ਦਸ।
ਹਾਂਜੀ ਜੀ, ਪੰਜਾਬ ਨੰਬਰ ਦੀ ਕਾਰ ਤੁਹਾਨੂੰ ਦਿੱਲੀ ਦੇ ਰੇਟ ਤੇ ਦੇ ਦਾਂਗੇ ਜੀ। ਇਹ ਵੀ ਇਹ ਵੀ ਗਾਰੰਟੀ ਹੈ।
ਤੇ ਰੇਟ ਕੀ ਹੈ ਵੀਰੇ?
ਪੰਜਾਬ ਨੰਬਰ ਦੀ ਹੈ, ਡੀਜ਼ਲ ਦੇ ਵਿੱਚ ਹੈਗੀ ਆ, ਇੱਕ ਪੁਆਇੰਟ ਛੇ ਐਸ ਐਕਸ ਮਾਡਲ।
ਐਸ ਐਕਸ, ਠੀਕ ਹੈ ਵੀਰੇ।
ਹਾਂਜੀ, ਤਿੰਨ ਲੱਖ ਰੁਪਏ ਡਿਮਾਂਡ ਹੈ ਜੀ, ਦੋ ਲੱਖ ਸੱਤਰ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ ਲਾਸਟ।
ਦੋ ਲੱਖ ਸੱਤਰ ਹਜ਼ਾਰ ਦੇ ਵਿੱਚ ਵਰਨਾ ਬਾਈ ਜੀ, ਉਹ ਵੀ ਐਸ ਐਕਸ।
ਹਾਂਜੀ
ਲਓ ਜੀ, ਕਰੋ ਕੰਡੀਸ਼ਨ ਚੈੱਕ, ਘੈਂਟ ਗੱਡੀ ਆ। ਤੇ ਜੇ ਕਿਸੇ ਵੀਰ ਭਾਈ ਨੂੰ ਘੱਟ ਬਜਟ ਦੇ ਵਿੱਚ ਵਰਨਾ ਚਾਹੀਦੀ ਆ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਦੇ ਉੱਤੇ ਕਾਲ ਕਰ ਲਓ ਫਟਾਫਟ, ਸਿੰਗਲ ਪੀਸ ਹੀ ਆ।
ਹਾਂਜੀ,
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਤੁਹਾਡੇ ਨਾਲ। ਬਠਿੰਡੇ ਸ਼ਹਿਰ ਖੜੇ ਆ Indian Motor ਤੇ ਬਾਈ, ਵੀਹ ਤੋਂ ਪੱਚੀ ਗੱਡੀਆਂ ਦਾ ਸਟਾਕ, ਸਾਰੀਆਂ ਘੈਂਟ ਗੱਡੀਆਂ ਤੇ ਬਾਈ ਆਪਣੇ ਨਾਲ। ਕੀ ਹਾਲ ਆ ਵੀਰੇ, ਕਾਇਮ ਹੋ?
ਵਧੀਆ ਬਾਈ ਠੀਕ ਹੋ? ਬਹੁਤ ਵਧੀਆ ਸਰ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਠੀਕ ਹੈ ਵੀਰੇ। ਤੇ ਬਾਈ ਪਹਿਲਾਂ ਆਪਣੀ ਲੋਕੇਸ਼ਨ ਦੱਸ ਦਈਏ।
ਆਪਣੀ ਲੋਕੇਸ਼ਨ ਸੌ ਫੁੱਟੀ ਰੋਡ ਬਠਿੰਡਾ, ਨੇੜੇ ਮੰਨ ਕੇ ਚਲੋ ਵੀ ਆਪਣੇ ਸਿੱਧੂ ਗੈਸ ਏਜੰਸੀ ਤੇ ਸਾਹਮਣੇ ਆਪਣੇ ਮੰਨ ਕੇ ਚਲੋ ਵੀ ਐਕਸਿਸ ਬੈਂਕ ਹੈ ਜੀ।
ਹੂੰ, ਠੀਕ ਹੈ ਵੀਰੇ।
ਹਾਂਜੀ
ਤੇ ਵੀਰੇ ਲੋਨ ਤਾਂ ਸਾਰੀਆਂ ਗੱਡੀਆਂ ਤੇ ਹੋ ਜੂ ਨਾ ਜਿੰਨੀਆਂ ਦਿਖਾਵਾਂਗੇ ਆਪਾਂ?
ਬਿਲਕੁਲ ਬਾਈ ਜੀ, ਬਿਲਕੁਲ, ਸਾਰੀਆਂ ਦੇ ਸਾਰੀਆਂ ਦੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਜੀ ਜੀ ਜੀ।
ਇੱਥੋਂ ਬਰੀਜਾ ਤੋਂ ਸਟਾਰਟ ਕਰਦੇ ਹਾਂ, ਦੱਸੋ ਇਹਦੇ ਬਾਰੇ, ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਤੇ ਸਤਾਰਾਂ ਮਾਡਲ ਹੈ, ਜ਼ੈਡ ਡੀ I ਹੈ ਜੀ, First owner, all original paint ਦੀ ਕਾਰ ਹੈ।
ਠੀਕ ਹੈ ਵੀਰੇ। ਹੂੰ,
ਇਹ ਜਿੰਨੀ ਚੱਲੀ ਆ ਬਈ ਕੰਪਨੀ ਰਿਕਾਰਡ ਨਾਲ ਚੱਲੀ ਆ। ਇਹ ਆਪਾਂ ਨੂੰ ਬਠਿੰਡਾ ਨੰਬਰ ਲੱਗ ਕੇ ਮਿਲਣੀ ਹੈ ਸੈਕੰਡ ਓਨਰ ਤੇ।
ਠੀਕ ਹੈ, ਠੀਕ ਹੈ।
ਸਾਢੇ ਸੱਤ ਲੱਖ ਰੁਪਏ ਦੀ ਡਿਮਾਂਡ ਆ, ਸਵਾ ਸੱਤ ਲੱਖ ਰੁਪਏ ਦੀ ਦੇ ਦਾਂਗੇ। ਇੱਕ ਲੱਖ ਰੁਪਏ ਡਾਊਨ ਪੇਮੈਂਟ ਤੇ ਕਾਰ ਦੇ ਦਾਂਗੇ ਤੁਹਾਨੂੰ
ਇੱਕ ਲੱਖ ਰੁਪਈਆ ਬਾਈ ਜੀ ਲੈ ਆਓ ਤੇ ਤੁਹਾਨੂੰ ਮਾਲਕ ਬਣਾ ਦਾਂਗੇ ਗੱਡੀ ਦੇ। ਬਰੀਜਾ ਦੋ ਹਜ਼ਾਰ ਸਤਾਰਾਂ ਜ਼ੈਡ ਡੀ I diesel ਦੀ ਗੱਡੀ ਹੈ।
ਜੀ।
ਤੇ ਅੱਗੇ ਫੇਰ ਬਰੀਜਾ ਆ ਗਈ ਵੀਰੇ।
ਇਹ ਦੋ ਹਜ਼ਾਰ ਤੇ ਇੱਕੀ ਮਾਡਲ ਹੈ, ਫਸਟ ਓਨਰ ਹੈ, ਪੈਟਰੋਲ ਦੇ ਵਿੱਚ ਹੈ ਜੀ।
ਹੂੰ,
ਇਹ V X I plus model ਹੈ, bumper to bumper original paint ਦੀ ਕਾਰ ਹੈ ਜੀ।
ਠੀਕ ਹੈ ਜੀ,
ਇਹ ਬੱਤੀ ਤੇਤੀ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ, ਇੱਕੀ ਮਾਡਲ।
ਠੀਕ ਹੈ ਵੀਰੇ।
ਇਹਦਾ ਡਿਮਾਂਡ ਆਪਾਂ ਮੰਨ ਕੇ ਚਲੋ ਵੀ ਅੱਠ ਲੱਖ ਰੁਪਏ ਕਰਦੇ ਹਾਂ, ਸੱਤ ਲੱਖ ਸੱਤਰ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ। ਲੱਖ ਰੁਪਏ ਡਾਊਨ ਪੇਮੈਂਟ ਹੀ ਇਹਦੇ 'ਚ ਪੈਣੀ ਹੈ ਬਾਈ ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਸਾਫ ਸੁਥਰੀ ਕੰਡੀਸ਼ਨ ਦੀ ਨਵੀਂ ਗੱਡੀ ਆ, ਬਹੁਤ ਘੱਟ ਚੱਲੀ ਹੋਈ, ਓਰੀਜਨਲ ਪੇਂਟ ਆ ਵੀਰੇ ਸਾਰਾ ਹੀ।
ਔਰ ਓਰੀਜਨਲ ਪੇਂਟ ਦੀ ਗਾਰੰਟੀ ਹੈ ਬਾਈ ਜੀ, ਜਿੱਥੋਂ ਮਰਜ਼ੀ ਚੈੱਕ ਕਰਵਾ ਲਓ ਜੀ।
ਠੀਕ ਹੈ ਵੀਰੇ। ਇੱਕ ਲੱਖ ਰੁਪਈਆ ਲੈ ਕੇ ਆਉਣਾ ਬਾਈ ਜੀ ਤੁਸੀਂ, ਤੇ ਤੁਹਾਨੂੰ ਬਰੀਜਾ ਦੇ ਮਾਲਕ ਬਣਾ ਦੇਣਾ। ਬੰਪਰ ਟੂ ਬੰਪਰ ਓਰੀਜਨਲ ਆ, ਬੰਪਰ ਤੇ ਵੀ ਪੇਂਟ ਹੈ ਨਹੀਂਗਾ। ਤੇ ਅੱਗੇ ਆ ਗਈ ਬਾਈ ਜੀ ਵੈਂਟੋ।
ਵੈਂਟੋ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਇਹ, ਸੈਕੰਡ ਓਨਰ ਦੀ ਕਾਰ ਹੈ, ਪੰਜਾਹ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਹੈ, ਟੌਪ ਵਾਲਾ ਮਾਡਲ ਹੈ,
ਹੂੰ, ਠੀਕ ਹੈ ਵੀਰੇ, ਠੀਕ ਹੈ।
ਆਲ ਓਰੀਜਨਲ ਪੇਂਟ ਦੀ ਕਾਰ ਹੈ ਵੀ।
ਆਲ ਓਰੀਜਨਲ ਪੇਂਟ ਦੀ ਗੱਡੀ ਆ, ਅੰਦਰੋਂ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦਿੰਦੇ ਆ ਬਾਈ ਜੀ।
ਸਾਫ ਸੁਥਰੀ ਕੰਡੀਸ਼ਨ ਆ। ਤੇ ਠੀਕ ਹੈ ਵੀਰੇ, ਤੇ ਇਹਦਾ ਰੇਟ ਕੀ ਹੈ?
ਹਾਈਲਾਈਨ ਮਾਡਲ ਆ ਜਾਂਦਾ ਟੌਪ ਦੇ ਵਿੱਚ ਇਹ 'ਚ। ਇਹਦਾ ਰੇਟ ਬਾਈ ਜੀ ਪੰਜ ਲੱਖ ਰੁਪਈਆ ਡਿਮਾਂਡ ਆ, ਚਾਰ ਲੱਖ ਸੱਤਰ ਪਝੱਤਰ ਹਜ਼ਾਰ ਦੀ ਕਾਰ ਦੇ ਦਾਂਗੇ। ਪਝੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ ਤੇ ਚਾਰ ਲੱਖ ਰੁਪਏ ਦਾ ਲੋਨ ਕਰਵਾ ਦਾਂਗੇ ਤੁਹਾਨੂੰ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਦੱਸੋ ਵੀਰੇ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਆ, ਇੱਕ ਲੱਖ ਤੇਰਾਂ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ ਜੀ ਕਾਰ।
ਹੂੰ ਠੀਕ ਹੈ।
ਜੋ ਵੀ ਹੈ ਡੈਂਟ ਸਕ੍ਰੈਚ ਤੁਹਾਡੇ ਸਾਹਮਣੇ ਆ, bumper to bumper original paint the guarantee ਆ ਕਾਰ ਦੀ।
ਹੂੰ ਆ ਇੱਕ ਸਕ੍ਰੈਚ ਆ ਹਨਾ।
ਹਾਂਜੀ, ਫਸਟ ਓਨਰ ਦੀ ਕਾਰ ਆ, ਸੋਲਾਂ ਮਾਡਲ ਸਵਿਫਟ ਤੁਹਾਨੂੰ ਬਹੁਤ ਘੱਟ ਮਿਲੂਗੀ ਫਸਟ ਓਨਰ ਦੇ ਵਿੱਚ, ਇੱਕ ਲੱਖ ਤੇਰਾਂ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ।
ਠੀਕ ਹੈ ਵੀਰੇ। ਕੋਈ ਹੂੰ ਵੀ ਡੀ ਆਈ ਆ,
ਇਹ ਵੀ ਡੀ I ਹੈ ਜੀ।
ਕਰੋ ਵੀ ਕੰਡੀਸ਼ਨ ਚੈੱਕ। ਤੇ ਰੇਟ ਵੀਰੇ?
ਇਹਦਾ ਰੇਟ ਬਾਈ ਜੀ ਸਵਾ ਪੰਜ ਲੱਖ ਰੁਪਈਆ, ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ, ਸਾਢੇ ਚਾਰ ਲੱਖ ਰੁਪਏ ਦਾ ਲੋਨ ਕਰਵਾ ਦਾਂਗੇ ਇਹਦੇ ਤੇ।
ਹੂੰ ਸਾਢੇ ਚਾਰ ਦਾ ਬਾਈ ਜੀ ਲੋਨ ਹੋ ਜਾਊਗਾ। ਅੱਗੇ ਆ ਗਈ ਬਾਈ ਪੇਡ ਨੰਬਰ ਦੇ ਨਾਲ ਬਲੀਨੋ ਕਾਰ, ਦੱਸੋ ਵੀਰੇ।
ਦੋ ਹਜ਼ਾਰ ਉੱਨੀ ਮਾਡਲ ਦੀ ਜੈਟਾ ਕਾਰ ਹੈ ਜੀ ਇਹ, ਜੈਟਾ ਵੇਰੀਐਂਟ ਉੱਨੀ, ਫਸਟ ਓਨਰ ਦੀ ਕਾਰ ਹੈ ਵੀ, ਡੀਜ਼ਲ ਵੇਰੀਐਂਟ ਹੈ ਜੀ, Baleno, bumper to bumper original paint ਦੀ ਕਾਰ ਇਹ ਹੈਗੀ ਹੈ ਜੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਚੱਲੀ ਕਿੰਨੀ ਕੁ ਵੀਰੇ?
ਇਹਦੀ ਸੱਤ ਲੱਖ ਰੁਪਏ ਡਿਮਾਂਡ ਆ, ਸਾਢੇ ਕੁ ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਆਪਾਂ ਇਹ।
ਚੱਲੀ ਕਿੰਨੀ ਹੈ ਇਹ?
ਇਹ ਨੱਬੇ ਬਾਨਵੇਂ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ।
ਠੀਕ ਹੈ ਵੀਰੇ, ਸਾਢੇ ਛੇ ਦੀ ਗੱਡੀ ਮਿਲ ਜੂਗੀ। ਤੇ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਲੋਨ ਮੰਨ ਕੇ ਚਲੋ ਲੱਖ ਰੁਪਏ ਡਾਊਨ ਪੇਮੈਂਟ ਹੀ ਜਾਣੀ ਹੈ ਜੀ ਇਹਦੇ 'ਚ।
ਲੱਖ ਰੁਪਈਆ ਬਾਈ ਇਹਦੇ ਵਾਸਤੇ ਲਿਆਇਓ ਤੇ ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ ਸਕਾਰਪੀਓ, ਦੱਸੋ ਵੀਰੇ।
ਇਹ ਦੋ ਹਜ਼ਾਰ ਤੇ ਇੱਕੀ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਆ, ਬੀ ਐਸ ਸਿਕਸ ਇੰਜਨ ਵਾਲੀ ਕਾਰ ਹੈ, ਅਲੋਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਆ, ਕੈਪਟਨ ਸੀਟ ਦੇ ਵਿੱਚ ਹੈ।
ਹੂੰ ਠੀਕ ਹੈ। ਵੇਰੀਐਂਟ ਕਿਹੜਾ ਹੈ?
ਇਹ ਐਸ ਇਲੈਵਨ ਹੈ ਜੀ।
ਐਸ ਇਲੈਵਨ। ਠੀਕ ਹੈ,
ਹਾਂਜੀ, ਬਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੈ, ਫੁੱਲ ਇੰਸ਼ੋਰਡ ਆ ਕਾਰ ਦਾ, ਫਸਟ ਓਨਰ ਦੀ ਕਾਰ।
ਠੀਕ ਹੈ ਵੀਰੇ। ਲਓ ਜੀ, ਕਰੋ ਅੰਦਰੋਂ ਕੰਡੀਸ਼ਨ ਚੈੱਕ। ਕੈਪਟਨ ਸੀਟ ਵਾਲੀ ਗੱਡੀ ਹੈ ਨਾ ਵੀਰੇ?
ਹਾਂਜੀ,
ਤੇ ਰੇਟ ਵੀਰੇ ਇਹਦਾ?
ਇਹਦੀ ਸੋਲਾਂ ਡਿਮਾਂਡ ਹੈ ਜੀ, ਲੱਖ ਰੁਪਏ ਡਾਊਨ ਪੇਮੈਂਟ ਤੇ ਇਹ ਮਿਲ ਜਾਣੀ ਹੈ ਜੀ, ਪੰਦਰਾਂ ਲੱਖ ਰੁਪਏ ਦਾ ਲੋਨ ਇਹਦੇ ਤੇ ਕਰਵਾ ਦਾਂਗੇ ਤੁਹਾਨੂੰ।
ਹੂੰ ਪੰਦਰਾਂ ਦਾ ਲੋਨ ਹੋ ਜਾਊਗਾ ਇਹਦੇ ਤੇ?
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਵੀਰੇ। ਲੱਖ ਰੁਪਈਆ ਬਾਈ ਜੀ ਸਕਾਰਪੀਓ ਵਾਸਤੇ ਲਿਆਇਓ, ਬਾਕੀ ਲੋਨ ਹੋ ਜਾਊਗਾ। ਅੱਗੇ ਫੇਰ ਸਕਾਰਪੀਓ ਬਾਈ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਐਸ ਇਲੈਵਨ, ਇਹ ਵੀ ਆਲ ਓਰੀਜਨਲ ਆ, ਫਸਟ ਓਨਰ ਦੀ ਕਾਰ ਹੈ ਜੀ, ਬਿਆਸੀ ਤਰਾਸੀ ਹਜ਼ਾਰ ਕੰਪਨੀ ਰਿਕਾਰਡ ਨਾਲ ਇਹ ਚੱਲੀ ਹੋਈ ਕਾਰ ਹੈ ਜੀ।
ਹੂੰ ਠੀਕ ਹੈ, ਠੀਕ ਹੈ ਵੀਰੇ।
ਇਹਦਾ ਨੰਬਰ ਬਾਹਰ ਦਾ ਜੀ, ਐਨ ਓ ਸੀ ਨਾਲ ਲੈਣੀ ਆ ਸਾਢੇ ਤੇਰਾਂ ਲੱਖ ਰੁਪਏ ਦੀ, ਨੰਬਰ ਲਵਾ ਕੇ ਲੈਣੀ ਆ ਸਾਢੇ ਚੌਦਾਂ ਲੱਖ ਰੁਪਏ ਦੀ।
ਹੂੰ ਠੀਕ ਹੈ ਵੀਰੇ।
ਹਾਂਜੀ, ਇਹਦਾ ਦੋ ਲੱਖ ਰੁਪਏ ਡਾਊਨ ਪੇਮੈਂਟ ਦੇ ਦਿਓ ਜੀ, ਬਾਕੀ ਲੋਨ ਕਰਵਾ ਦਾਂਗੇ।
ਇਹਦੇ ਤੇ ਕਿੰਨਾ ਲੋਨ ਹੋਊਗਾ? ਦੋ ਲੱਖ ਰੁਪਏ ਚੱਕ ਲਿਓ ਬਾਈ ਜੀ, ਮਾਲਕ ਬਣਾ ਦਾਂਗੇ ਤੁਹਾਨੂੰ ਦੋ ਹਜ਼ਾਰ ਉੱਨੀ ਮਾਡਲ ਸਕਾਰਪੀਓ ਦੇ, ਬਾਕੀ ਹੋ ਜਾਊਗਾ ਗੱਡੀ ਦੇ ਉੱਤੇ ਲੋਨ। ਅੱਗੇ ਆ ਗਈ ਬਾਈ ਜੀ ਥਾਰ, ਮੋਸਟ ਡਿਮਾਂਡਿੰਗ ਗੱਡੀ, ਦੱਸੋ ਵੀਰੇ।
ਥਾਰ ਦੋ ਹਜ਼ਾਰ ਤੇ ਤੇਈ ਮਾਡਲ ਹੈ ਜੀ, ਫੋਰ ਬਾਈ ਟੂ, ਫਸਟ ਓਨਰ ਦੀ ਕਾਰ ਹੈ ਜੀ, ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਫੁੱਲ ਇੰਸ਼ੋਰਡ ਹੈ, ਦੋਨੋਂ ਚਾਬੀ, ਸਰਵਿਸ ਬੁੱਕ, ਸਰ ਜਿਵੇਂ ਆਪਾਂ ਕੰਪਨੀ ਚੋਂ ਕਰ ਲੈਂਦੇ ਉਦਾਂ ਦੀ ਕਾਰ ਹੀ ਹੈ ਜੀ।
ਹੂੰ ਠੀਕ ਹੈ, ਠੀਕ ਹੈ ਵੀਰੇ।
ਐਕਸਟਰਾ ਅਸੈਸਰੀ ਲੱਗੀ ਹੋਈ ਹੈ, ਹੈਡਲਾਈਟ, ਗ੍ਰਿਲ, ਬੈਕ ਲਾਈਟ, ਹਾਂਜੀ, ਸੀਟ ਕਵਰ ਆ ਗਏ ਜੀ।
ਹੂੰ ਸੀਟ ਕਵਰ ਆ ਗਏ ਹਨਾ, ਆਰਮ ਰੈਸਟ ਆ ਗਏ।
ਹਾਂਜੀ ਹਾਂਜੀ
ਠੀਕ ਹੈ, ਹੈਗੀ ਆ ਥੋੜੀ ਬਹੁਤ ਅਸੈਸਰੀ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ।
ਤੇ ਵੀਰੇ ਰੇਟ ਗੱਡੀ ਦਾ ਇਹਦਾ?
ਇਹਦਾ ਰੇਟ ਚੌਦਾਂ ਲੱਖ ਰੁਪਏ ਡਿਮਾਂਡ ਆ ਜੀ, ਸਾਢੇ ਤੇਰਾਂ ਲੱਖ ਰੁਪਏ ਦੇ ਦਾਂਗੇ ਕਾਰ।
ਸਾਢੇ ਤੇਰਾਂ ਲੱਖ ਦੀ।
ਹਾਂਜੀ, ਇਹ ਚੱਲੀ ਚੌਵੀ ਹਜ਼ਾਰ ਕਿਲੋਮੀਟਰ।
ਚੱਲੀ ਕਿੰਨੀ ਕਿਹਾ? ਸਿਰਫ ਚੌਵੀ ਹਜ਼ਾਰ, ਪੂਰਾ ਰਿਕਾਰਡ ਦੇ ਨਾਲ।
ਹਾਂਜੀ, ਪੂਰਾ ਕੰਪਨੀ ਰਿਕਾਰਡ ਨਾਲ।
ਠੀਕ ਹੈ ਵੀਰੇ। ਤੇ ਇਹਦੇ ਦੀ ਇਹਦੀ ਡਾਊਨ ਪੇਮੈਂਟ ਕਿੰਨੀ ਕੁ ਹੋਊਗੀ?
ਇਹਦੀ ਡੇਢ ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਣਾ ਜੀ ਇਹਦੇ 'ਤੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਕਰੇਟਾ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਇੱਕ ਪੁਆਇੰਟ ਚਾਰ ਦੇ ਵਿੱਚ ਈ ਮਾਡਲ ਹੈ ਜੀ, ਬੇਸ ਮਾਡਲ ਕਹਿੰਦੇ ਜਿਹਨੂੰ ਆਪਾਂ।
ਤੇ ਅੱਗੇ ਆ ਗਈ ਕਰੇਟਾ, ਦੱਸੋ ਵੀਰੇ। ਹੂੰ ਠੀਕ ਹੈ ਵੀਰੇ।
ਇਹ ਵੀ ਜੈਨੂਅਨ ਹੀ ਹੈ ਕਾਰ ਜਿੰਨੀ ਚੱਲੀ ਆ, ਫੁੱਲ ਇੰਸ਼ੋਰਡ, ਸਾਰੇ ਦਾ ਸਾਰਾ ਕੰਪਨੀ ਰਿਕਾਰਡ ਹੀ ਹੈ ਜੀ ਕਾਰ ਦਾ ਇਹਦਾ ਵੀ।
ਹਾਂ ਠੀਕ ਆ। ਕਿੰਨੀ ਕੁ ਚੱਲੀ ਆ ਇਹ?
ਇਹ ਬਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ। ਬਾਕੀ ਤੁਸੀਂ ਕਾਰ ਤੇ ਨਜ਼ਰ ਮਾਰਿਓ ਕਾਰ ਕਿੱਦਾਂ ਦੀ ਕਾਰ ਪਈ ਹੈ, ਬਿਲਕੁਲ ਨਵੀਂ ਕਾਰ ਆ ਸਾਰੀ ਦੀ ਸਾਰੀ।
ਠੀਕ ਹੈ ਵੀਰੇ। ਹਾਂ ਬਿਲਕੁਲ ਬਾਈ, ਕੰਡੀਸ਼ਨ ਵਾਈਜ਼ ਤਾਂ ਪੂਰੀ ਓਕੇ ਆ ਗੱਡੀ। ਤੇ ਇਹਦਾ ਰੇਟ ਦੱਸ ਦਿਓ ਹੁਣ।
ਹਾਂਜੀ, ਇਹਦਾ ਅੱਠ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ ਜੀ।
ਹੂੰ
ਅੱਠ ਲੱਖ ਰੁਪਏ ਦੀ ਕਾਰ ਦੇ ਦਾਂਗੇ ਲਾਸਟ ਆਪਾਂ ਇਹ।
ਅੱਠ ਲੱਖ ਦੀ ਗੱਡੀ ਮਿਲ ਜੂਗੀ ਤੇ ਬਾਕੀ ਲੱਖ ਰੁਪਏ ਡਾਊਨ ਪੇਮੈਂਟ ਤੇ ਲੋ ਹੋ ਜੂ ਹਨਾ।
ਹਾਂਜੀ, ਲੱਖ ਡਾਊਨ ਪੇਮੈਂਟ ਤੇ ਬਾਕੀ ਲੋਨ ਹੋ ਜਾਣਾ ਜੀ ਸਾਰੇ ਦਾ ਸਾਰਾ।
ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਜੀ ਵੈਨਿਊ ਸਨਰੂਫ ਵਾਲੀ, ਦੱਸਿਓ ਵੀਰੇ।
ਦੋ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਫਸਟ ਓਨਰ ਹੈ, ਐਸ ਐਕਸ ਮਾਡਲ ਹੈ ਜੀ ਇਹ, ਡੀਜ਼ਲ ਵੇਰੀਐਂਟ ਜੀ।
ਹੂੰ ਡੀਜ਼ਲ ਆ ਕਿ ਪੈਟਰੋਲ? ਠੀਕ ਹੈ।
ਸਨਰੂਫ ਆ ਗਿਆ ਜੀ ਇਹਦੇ 'ਚ। ਇਹ ਵੀ ਜਮਨ ਨਵੀਂ ਕਾਰ ਆ, ਅਠਾਹਠ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਹੂੰ ਠੀਕ ਹੈ ਵੀਰੇ।
ਪੰਜਾਬ ਦਾ ਫਸਟ ਓਨਰ ਹੈ ਜੀ ਇਹ, ਕੰਪਨੀ ਰਿਕਾਰਡ ਆ ਜੋ ਹੈਗੀ ਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਚੈੱਕ ਕਰ ਲਓ।
ਲਓ ਜੀ, ਕਰੋ ਕੰਡੀਸ਼ਨ ਚੈੱਕ। ਤੇ ਰੇਟ ਵੀਰੇ ਦਾ?
ਇਹਦਾ ਰੇਟ ਸਾਢੇ ਕੁ ਦਸ ਡਿਮਾਂਡ ਆ, ਦਸ ਲੱਖ ਰੁਪਏ ਦੇ ਦਿਆਂਗੇ ਜੀ। ਨੌ ਲੱਖ ਰੁਪਏ ਦੇ ਆਸ-ਪਾਸ ਇਹਦੇ ਤੇ ਵੀ ਲੋਨ ਹੋ ਜਾਣਾ ਜੀ ਆਪਣਾ।
ਠੀਕ ਹੈ ਵੀਰੇ, ਨੌ ਲੱਖ ਦਾ ਲੋਨ ਹੋ, ਲੱਖ ਰੁਪਈਆ ਡਾਊਨ ਪੇਮੈਂਟ ਲੈ ਆਓ।
ਹਾਂਜੀ ਹਾਂਜੀ।
ਅੱਗੇ ਆ ਗਈ ਇਨੋਵਾ ਕ੍ਰਿਸਟਾ, ਦੱਸਿਓ ਵੀਰੇ।
ਨੋਵਾ ਕ੍ਰਿਸਟਾ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ, ਜੀ ਦੇ ਵਿੱਚ ਆਟੋਮੈਟਿਕ ਹੈ ਜੀ ਇਹ।
ਹਾਂ
ਇਹ ਤੁਹਾਨੂੰ ਦਿੱਲੀ ਦੇ ਰੇਟ ਤੋਂ ਵੀ ਘੱਟ ਦੇ ਦਿਆਂਗੇ ਜੀ।
ਠੀਕ ਹੈ।
ਜੇ ਤੁਸੀਂ ਦਿੱਲੀ ਦੇ ਵੀ ਪਤਾ ਕਰੋਗੇ, ਦਿੱਲੀ ਵੀ ਤੁਹਾਨੂੰ ਸਾਢੇ ਗਿਆਰਾਂ ਬਾਰਾਂ ਲੱਖ ਰੁਪਏ ਤੋਂ ਘੱਟ ਨਹੀਂ ਮਿਲਦੀ ਕਾਰ ਇਹ।
ਅੱਛਾ ਅੱਛਾ, ਪਹਿਲਾਂ ਆਪਾਂ ਨੰਬਰ ਦੀ ਗੱਲ ਕਰ ਲਈਏ ਵੀ ਗੱਡੀ ਤੁਸੀਂ ਨੰਬਰ ਦੇ ਨਾਲ ਰੇਟ ਦੇਣਾ ਦਾ
ਨਹੀਂ ਨਹੀਂ ਨਹੀਂ, ਨੰਬਰ ਇਹ ਐਨ ਓ ਸੀ ਨਾਲ ਮਿਲਣੀ ਹੈ। ਜੇ ਨੰਬਰ ਨੰਬਰ ਨਾਲ ਲੈਣੀ ਹੈ ਨੰਬਰ ਨਾਲ ਮਿਲ ਜਾਊ, ਐਨ ਓ ਸੀ ਨਾਲ ਲੈਣੀ ਹੈ ਐਨ ਓ ਸੀ ਨਾਲ ਮਿਲ ਜੂ, ਪਰ ਤੁਹਾਨੂੰ ਦਿੱਲੀ ਦੇ ਰੇਟ ਤੇ ਕਾਰ ਮਿਲਣੀ ਹੈ ਜੀ ਇਹ
ਐਨ ਓ ਸੀ ਦੇ ਨਾਲ। ਠੀਕ ਹੈ ਵੀਰੇ, ਦੋਨੇ ਦੋਨੇ ਰੇਟ ਦੱਸ ਦਿਓ। ਦਿੱਲੀ ਦੇ ਰੇਟ ਤੇ ਬਾਈ ਕਹਿੰਦਾ ਗੱਡੀ ਦੇ ਦਾਂਗੇ। ਜੀ ਆਟੋ ਹਨਾ, ਦੋ ਹਜ਼ਾਰ ਸਤਾਰਾਂ ਮਾਡਲ।
ਜੀ।
ਕਰੋ ਵੀ ਕੰਡੀਸ਼ਨ ਚੈੱਕ, ਕੈਪਟਨ ਸੀਟਾਂ ਵਾਲੀ ਗੱਡੀ ਆ, ਜੀ ਆਟੋ ਦੋ ਹਜ਼ਾਰ ਸਤਾਰਾਂ ਮਾਡਲ। ਤੇ ਵੀਰੇ ਰੇਟ ਗੱਡੀ ਦਾ
ਇਹ ਸਾਢੇ ਦਸ ਲੱਖ ਰੁਪਏ ਦੀ ਤੁਹਾਨੂੰ ਕਾਰ ਦੇ ਦੇਂਗੇ ਜੀ। ਗਿਆਰਾਂ ਲੱਖ ਰੁਪਏ ਡਿਮਾਂਡ ਆ ਜੀ।
ਐਨ ਓ ਸੀ ਦੇ ਨਾਲ।
ਹਾਂਜੀ, ਜੇ ਨੰਬਰ ਲਵਾਉਣਾ ਸਾਢੇ ਗਿਆਰਾਂ ਲੱਖ ਰੁਪਏ ਦੇ ਦੇਂਗੇ।
ਠੀਕ ਹੈ
ਤੁਹਾਨੂੰ ਦਿੱਲੀੋਂ ਵੀ ਮਿਲ ਜੇ, ਇਹ ਚੀਜ਼ ਦੀ ਗਰੰਟੀ ਹੈ ਜੀ।
ਬਾਈ ਜੀ, ਮੈਂ ਕਹਿਣਾ ਸਾਢੇ ਨੌ ਅੱਠ ਨੌ ਦੀ ਰੇਂਜ ਦੇ ਵਿੱਚ ਸਿੰਪਲ ਇਨੋਵਾ ਮਿਲਦੀ ਹੈ ਦੂਜੀ ਹਨਾ ਪੁਰਾਣੀ, ਤੇ ਐਨ ਓ ਸੀ ਦੇ ਨਾਲ ਸਾਢੇ ਦਸ, ਨੰਬਰ ਦੇ ਨਾਲ ਸਾਢੇ ਗਿਆਰਾਂ।
ਪੰਦਰਾਂ ਮਾਡਲ ਮਿਲਦੀ ਹੈ ਜੀ, ਵੀਹ ਮਾਡਲ। ਹਾਂਜੀ ਹਾਂਜੀ, ਸਾਢੇ ਗਿਆਰਾਂ ਜੀ।
ਬਈ ਆਹ ਰੇਟ ਦੇ ਵਿੱਚ ਅੱਜ ਤੱਕ ਕੋਈ ਮੈਂ ਤਾਂ ਨਹੀਂ ਦੇਖੀ ਹੈਗੀ ਇਨੋਵਾ ਕ੍ਰਿਸਟਾ, ਉਹ ਵੀ ਸਤਾਰਾਂ ਮਾਡਲ ਹੈ ਹਨਾ, ਆਟੋ ਵੀ।
ਹਾਂਜੀ, ਜੀ ਆਟੋ ਨਹੀਂ ਮਿਲਦੀ ਜੀ, ਮੈਨੂਅਲ ਮਿਲ ਜੂਗੀ।
ਬਿਲਕੁਲ ਬਈ, ਤੇ ਬੈਸਟ ਡੀਲ ਰਹਿਣ ਵਾਲੀ ਹੈ ਅੱਜ ਦੀ ਵੀਡੀਓ ਦੀ, ਤੇ ਝਾਤੀ ਜ਼ਰੂਰ ਮਾਰਿਓ ਗੱਡੀ ਦੇ ਉੱਤੇ।
ਹਾਂਜੀ,
ਤੇ ਅੱਗੇ ਆ ਗਈ ਬਾਈ ਜੀ ਹੋਂਡਾ ਸਿਟੀ, ਦੱਸਿਓ ਵੀਰੇ।
ਹੋਂਡਾ ਸਿਟੀ ਡੀਜ਼ਲ 'ਚ ਡੀਜ਼ਲ ਵੇਰੀਐਂਟ ਹੈ, ਇਹ ਟੌਪ ਮਾਡਲ ਹੈ ਜੀ।
ਠੀਕ ਹੈ ਵੀਰੇ।
ਫਸਟ ਓਨਰ ਦੀ ਕਾਰ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ।
ਹੂੰ
ਥੋੜੀ ਬਹੁਤ ਟੱਚਿੰਗ ਵਚਿੰਗ ਹੈਗੀ ਹੈ ਬਾਈ ਇਹ।
ਠੀਕ ਹੈ।
ਸਾਢੇ ਕੁ ਪੰਜ ਦੀ ਡਿਮਾਂਡ ਹੈ, ਪੰਜ ਕੁ ਲੱਖ ਰੁਪਏ ਦੇ ਦਾਂਗੇ।
ਠੀਕ ਹੈ ਵੀਰੇ।
ਕੋਈ ਇਹ ਨਹੀਂ ਹੈਗਾ ਕੋਈ ਪੀਸ ਬਦਲਿਆ ਜਾਂ ਕੋਈ ਚੀਜ਼ ਮੰਨ ਕੇ ਚਲੋ ਵੀ ਪੂਰੀ ਦੀ ਪੂਰੀ ਪੇਂਟ ਆ, ਥੋੜੀ ਬਹੁਤ ਕੋਈ ਸਕ੍ਰੈਚ ਸਕ੍ਰੈਚਾਂ ਤੋਂ ਟੱਚਿੰਗ ਟੁਚਿੰਗ ਹੈ ਕਾਰ, ਬਾਕੀ ਨਵੀਂ ਹੈ ਸਾਰੀ ਦੀ ਸਾਰੀ।
ਠੀਕ ਹੈ ਵੀਰੇ, ਪੰਜ ਲੱਖ ਦੀ ਮਿਲ ਜੂਗੀ।
ਪੰਜ ਲੱਖ ਰੁਪਏ ਦੀ ਮਿਲ ਜਾਣੀ ਜੀ ਕਾਰ,
ਠੀਕ ਹੈ ਵੀਰੇ, ਚਾਰ ਲੱਖ ਦਾ ਲੋਨ ਵੀ ਹੋ ਜੂ ਮੈਨੂੰ ਲੱਗਦਾ।
ਚਾਰ ਲੱਖ ਰੁਪਏ ਦਾ ਲੋਨ ਹੋ ਜੂਗਾ।
ਠੀਕ ਹੈ ਵੀਰੇ। ਅੱਗੇ ਆ ਗਈ ਐਮ ਜੀ ਹੈਕਟਰ ਪੇਡ ਨੰਬਰ ਦੇ ਨਾਲ, ਦੱਸਿਓ ਵੀਰੇ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਫਸਟ ਓਨਰ ਆ, ਸ਼ਾਰਪ ਮਾਡਲ ਆਉਂਦਾ ਜੀ ਇਹ, ਸਭ ਤੋਂ ਟੌਪ ਇਹ।
ਹੂੰ ਟੌਪ ਵਾਲਾ। ਠੀਕ ਹੈ।
ਹਾਂਜੀ, ਸਭ ਤੋਂ ਟੌਪ ਵਾਲਾ ਮਾਡਲ ਹੈ, ਬੰਪਰ ਟੂ ਬੰਪਰ ਓਰੀਜਨਲ ਕਾਰ ਹੈ ਜੀ ਇਹ ਵੀ। ਫਸਟ ਓਨਰ ਦੀ ਕਾਰ ਹੈ, ਬਾਹਠ ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ, ਚੱਲੀ ਕਿੰਨੀ ਕੁ ਹੈ? ਠੀਕ ਹੈ ਵੀਰੇ, ਫੀਚਰ ਬਹੁਤ ਨੇ ਵੀਰੇ ਗੱਡੀ 'ਚ ਹਨਾ।
ਹਾਂਜੀ, ਪੱਚੀ ਲੱਖ ਰੁਪਏ ਦੀ ਨਵੀਂ ਪੈਂਦੀ ਹੈ, ਵੈਂਟੀਲੇਟਰ ਸੀਟਾਂ ਵਾਲਾ ਮਾਡਲ ਹੈ ਜੀ ਇਹ।
ਠੀਕ ਹੈ।
ਹਾਂਜੀ,
ਲਓ ਜੀ, ਕਰੋ ਕੰਡੀਸ਼ਨ ਚੈੱਕ। ਇਹਦੇ ਵਿੱਚ ਬਾਈ ਜੀ ਸਨਰੂਫ, ਵੈਂਟੀਲੇਟਰ ਸੀਟਾਂ, ਅਡਾਸ ਵਗੈਰਾ ਸਾਰਾ ਕੁਝ ਆ ਜਾਂਦਾ ਨਾ, ਬਾਕੀ ਇੰਟਰਨੈਟ ਇਨਸਾਈਡ ਆ ਜਾਂਦਾ।
ਸਾਰਾ ਕੁਝ ਆ ਜਾਂਦਾ, ਸਾਰਾ ਕੁਝ ਆ, ਸਭ ਕੁਝ ਸਭ ਕੁਝ ਹੈ ਜੀ ਇਹ 'ਚ।
ਤੇ ਬਾਈ ਰੇਟ ਗੱਡੀ ਦਾ ਕੀ ਹੈ?
ਇਹ ਰੇਟ ਇਹਦੀ ਸਾਢੇ ਪੰਦਰਾਂ ਡਿਮਾਂਡ ਆ, ਪੰਦਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ। ਇਹ ਤੇ ਫੁੱਲ ਲੋਨ ਹੀ ਹੋ ਜਾਣਾ ਜੀ।
ਠੀਕ ਹੈ, ਪੰਦਰਾਂ ਦਾ ਪੰਦਰਾਂ ਹੀ।
ਜੇ ਤੁਸੀਂ ਡਾਊਨ ਪੇਮੈਂਟ ਦੇਣੀ ਹੈ ਦੇ ਦਿਓ, ਨਹੀਂ ਦੇਣੀ ਨਾ ਦੇ ਦਿਓ।
ਹੂੰ ਬਾਈ ਜੀ, ਜੇ ਤੁਸੀਂ ਡਾਊਨ ਪੇਮੈਂਟ ਦੇ ਸਕਦੇ ਹੋ ਠੀਕ ਆ, ਨਹੀਂ ਤਾਂ ਤੁਹਾਡਾ ਪੂਰਾ ਲੋਨ ਹੋ ਜਾਊਗਾ ਪੰਦਰਾਂ ਲੱਖ ਦਾ।
ਐ ਮੰਨੋ ਕਿ ਆਧਾਰ ਕਾਰਡ, ਪੈਨ ਕਾਰਡ ਲੈ ਆਇਓ ਤੇ ਗੱਡੀ ਤੁਹਾਡੇ ਨਾਮ ਕਰਾ ਕੇ ਭੇਜ ਦੇਣਗੇ ਬਾਈ ਹੁਣੀ।
ਗੱਡੀ ਲੈ ਕੇ। ਹਾਂ ਹਾਂਜੀ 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 ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਡਬਲਯੂ ਅੱਠ ਹੈ ਜੀ ਇਹ, ਪਰ ਇਹ ਡਬਲਯੂ ਦਸ ਦੇ ਵਿੱਚ ਹੀ ਹੈ, ਕਿਉਂਕਿ ਡਬਲਯੂ ਅੱਠ ਦੇ ਵਿੱਚ ਨਾ ਇਹ ਪਲੱਸ ਵਾਲਾ ਮਾਡਲ ਆਇਆ ਸੀ ਜਦੋਂ ਸਟਾਰਟ ਬੰਦ ਹੋਈ ਹੈ ਇਹ ਕਾਰ ਜੀ ਪੰਦਰਾਂ ਦੇ ਵਿੱਚ।
ਤੇ ਅੱਗੇ ਆ ਗਈ ਐਕਸ ਯੂ ਵੀ ਪੰਜ ਸੌ, ਦੱਸਿਓ ਵੀਰੇ। ਹੂੰ ਠੀਕ ਹੈ ਵੀਰੇ।
ਇਹ 'ਚ ਸਨਰੂਫ ਸਾਰਾ ਕੁਝ ਆਇਆ ਸੀ ਕਾਰ ਦਾ, ਆਲ ਓਰੀਜਨਲ ਪੇਂਟ ਦੀ, ਐਚ ਆਰ ਨੰਬਰ ਆ, ਫਸਟ ਓਨਰ ਆ ਕਾਰ ਇਹ।
ਹੂੰ ਠੀਕ ਹੈ, ਠੀਕ ਹੈ ਵੀਰੇ। ਲਓ ਵੀ ਕਰੋ ਕੰਡੀਸ਼ਨ ਚੈੱਕ।
ਜਿੰਨੀ ਚੱਲੀ ਹੈ ਬਿਆਸੀ ਤਿਰਾਸੀ ਹਜ਼ਾਰ ਕੰਪਨੀ ਰਿਕਾਰਡ ਨਾਲ, ਇੰਨੀ ਰਿਕਾਰਡ ਨਾਲ ਹੀ ਚੱਲੀ ਹੈ ਕਾਰ ਇਹ।
ਠੀਕ ਹੈ ਵੀਰੇ, ਇਹਦਾ ਕੀ ਮੁੱਲ ਆ?
ਇਹਦੇ ਆਪਾਂ ਛੇ ਲੱਖ ਰੁਪਏ ਡਿਮਾਂਡ ਕਰਦੇ ਹਾਂ ਜੀ, ਪੰਜ ਲੱਖ ਸੱਤਰ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਲਾਸਟ ਇਹ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਫੇਰ ਐਕਸ ਯੂ ਵੀ ਆ ਗਈ ਬਾਈ ਜੀ।
ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਡਬਲਯੂ ਅੱਠ ਜੀ।
ਹੂੰ
ਇਹ ਵੀ ਆਲ ਓਰੀਜਨਲ ਆ, ਸੈਕੰਡ ਓਨਰ ਦੀ ਕਾਰ ਆ, ਬਠਿੰਡਾ ਨੰਬਰ ਹੈ ਜੀ।
ਠੀਕ ਹੈ ਵੀਰੇ।
ਸਾਢੇ ਚਾਰ ਲੱਖ ਰੁਪਏ ਡਿਮਾਂਡ ਆ, ਸਵਾ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਇਹਦੀ। ਇਹ ਤੇ ਵੀ ਫੁੱਲ ਲੋਨ ਹੀ ਹੋ ਜਾਣਾ ਬਾਈ ਜੀ।
ਸਾਢ ਠੀਕ ਹੈ ਵੀਰੇ, ਸਵਾ ਚਾਰ ਦੀ ਲੋਨ ਹੋ ਜਾਊਗਾ।
ਹਾਂਜੀ ਹਾਂਜੀ
ਲਓ ਮਿੱਤਰੋ, ਕੰਡੀਸ਼ਨ ਚੈੱਕ ਕਰ ਲਓ ਅੰਦਰ। ਇਹ ਵੀ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਉਣਾ ਤੁਸੀਂ, ਤੁਹਾਨੂੰ ਗੱਡੀ ਦੇ ਮਾਲਕ ਬਣਾ ਦਿਆਂਗੇ।
ਹਾਂਜੀ ਜੀ
ਇੱਕ ਰੁਪਈਆ ਦੇਣ ਦੀ ਲੋੜ ਨਹੀਂ, ਸਾਰੇ ਦਾ ਸਾਰੇ ਲੋਨ ਹੋ ਜੂ ਗੱਡੀ ਦੇ ਉੱਤੇ।
ਹਾਂਜੀ ਹਾਂਜੀ
ਸੋਹਣੀ ਗੱਡੀ ਆ। ਉਧਰ ਇਨੋਵਾ ਦਿਖਾ ਬਾਈ, ਦੱਸਿਓ ਵੀਰੇ ਕਿੰਨਾ ਮਾਡਲ ਹੈ?
ਇਹ ਵੀ ਪੂਰੇ ਫੁੱਲ ਡਿਮਾਂਡ ਦੇ ਵਿੱਚ ਹੈ ਜੀ।
ਹੂੰ
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਹੈ, ਵੀ ਵੇਰੀਐਂਟ ਹੈ, ਆਲ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਹੂੰ
ਇੱਕ ਲੱਖ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੈ, ਟਾਇਰ ਬਿਲਕੁਲ ਨਵੇਂ ਆ ਇਹਦੇ।
ਠੀਕ ਹੈ।
ਇਹਦੀ ਸਾਢੇ ਨੌ ਡਿਮਾਂਡ ਹੈ ਜੀ।
ਸਾਢੇ ਨੌ।
ਹਾਂਜੀ, ਨੌ ਲੱਖ ਰੁਪਏ ਦੀ ਕਾਰ ਦੇ ਦਿਆਂਗੇ, ਡੇਢ ਲੱਖ ਰੁਪਈਆ, ਡੇਢ ਤੋਂ ਦੋ ਲੱਖ ਰੁਪਏ ਡਾਊਨ ਪੇਮੈਂਟ ਤੇ ਕਾਰ ਮਿਲ ਜਾਣੀ ਹੈ ਜੀ।
ਠੀਕ ਹੈ, ਠੀਕ ਹੈ ਵੀਰੇ। ਲਓ ਵੀ ਕੈਪਟਨ ਸੀਟ ਵਾਲੀ ਗੱਡੀ ਆ, ਸਾਫ ਸੁਥਰੀ ਘੈਂਟ ਗੱਡੀ ਆ।
ਆਲ ਓਰੀਜਨਲ ਪੇਂਟ ਦੀ ਕਾਰ ਹੈ, ਪੇਂਟ ਦੀ ਗਾਰੰਟੀ ਹੈ ਕਾਰ ਦੀ ਜੀ।
ਠੀਕ ਹੈ ਵੀਰੇ, ਫੁੱਲ ਗਾਰੰਟੀ ਆ। ਅੱਗੇ ਬਾਈ ਜੀ ਆ ਗਈ ਸਕਾਰਪੀਓ, ਦੱਸਿਓ ਵੀਰੇ।
ਹਾਂਜੀ। ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਐਸ ਤਿੰਨ ਹੈ ਜੀ, ਸੈਕੰਡ ਓਨਰ ਦੀ ਕਾਰ ਆ, ਆਲ ਓਰੀਜਨਲ ਪੇਂਟ ਦੀ ਕਾਰ ਆ ਜੀ।
ਹੂੰ ਠੀਕ ਹੈ, ਠੀਕ ਹੈ ਵੀਰੇ।
ਅਲੋਏ ਟਾਇਰ ਨਵੇਂ, ਬਿਲਕੁਲ ਨਵੀਂ ਕਾਰ ਆ ਸਾਰੀ ਦੀ ਸਾਰੀ ਜੀ। ਇਹ ਵੀ ਪੂਰੀ ਫੁੱਲ ਡਿਮਾਂਡ ਦੇ ਵਿੱਚ ਆ। ਇਹ ਵੀ ਤੁਹਾਨੂੰ ਰੇਟ ਦੀ ਗਾਰੰਟੀ ਕਰਕੇ ਦੇ ਦਾਂਗੇ ਜਦੋਂ ਤੁਹਾਨੂੰ ਇਸ ਰੇਟ ਦੀ ਕਾਰ ਮਿਲ ਜੇ।
ਅੱਛਾ, ਦੋ ਹਜ਼ਾਰ ਸਤਾਰਾਂ ਮਾਡਲ ਐਸ ਦਸ,
ਹਾਂਜੀ ਜੀ। ਪੰਜਾਬ ਨੰਬਰ ਦੀ ਕਾਰ ਤੁਹਾਨੂੰ ਦਿੱਲੀ ਦੇ ਰੇਟ ਤੇ ਦੇ ਦਾਂਗੇ ਜੀ। ਇਹ ਵੀ ਇਹ ਵੀ ਗਾਰੰਟੀ ਹੈ।
ਤੇ ਰੇਟ ਕੀ ਹੈ ਵੀਰੇ?
ਇਹਦਾ ਗਿਆਰਾਂ ਲੱਖ ਰੁਪਏ ਡਿਮਾਂਡ ਆ, ਆਪਾਂ ਤੁਹਾਨੂੰ ਸਾਢੇ ਦਸ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਸਾਢੇ ਦਸ ਲੱਖ ਦੀ।
ਜੀ
ਲੋਨ ਕਿੰਨੇ ਕੁ ਦਾ ਹੋ ਜਾਊਗਾ ਇਹਦੇ?
ਉਹ ਸਾਢੇ ਦਸ ਦਾ ਹੀ ਹੋ ਜੂ, ਗਿਆਰਾਂ ਦਾ ਵੀ ਹੋ ਜੂ, ਪੰਜਾਹ ਹਜ਼ਾਰ ਰੁਪਏ ਨਾਲ ਵੀ ਦੇ ਦਾਂਗੇ ਇਹਦੇ ਬਾਈ।
ਅੱਛਾ,
ਹਾਂਜੀ, ਇਹ ਤੁਹਾਨੂੰ ਦਿੱਲੀ ਦੇ ਰੇਟ ਤੇ ਕਾਰ ਆ ਜੀ, ਨੰਬਰ ਪੰਜਾਬ ਹੈ ਜੀ ਇਹ।
ਹੂੰ
ਤੁਹਾਨੂੰ ਸਾਢੇ ਦਸ ਦੀ ਇਹਦੇ ਨਾਲ ਦੀ ਦਿੱਲੀੋਂ ਕਾਰ ਮਿਲ ਜੇ, ਇਹ ਚੀਜ਼ ਦੀ ਵੀ ਗਾਰੰਟੀ ਹੈ।
ਦੋ ਹਜ਼ਾਰ ਸਤਾਰਾਂ ਮਾਡਲ ਐਸ ਦਸ ਗੱਡੀ ਆ ਬਾਈ ਜੀ, ਸਾਢੇ ਦਸ ਦੀ ਕਹਿਣਾ, ਸਾਢੇ ਦਸ ਦੀ ਗੱਡੀ ਮਿਲ ਜੂ, ਗਿਆਰਾਂ ਲੱਖ ਦਾ ਲੋਨ ਹੋ ਜਾਊਗਾ, ਪੰਜਾਹ ਹਜ਼ਾਰ ਨਾਲ ਲੈ ਕੇ ਜਾਇਓ ਚਾਹੇ ਤੁਸੀਂ ਗੱਡੀ ਤੇ, ਉਹ ਗੱਡੀ ਆ ਇਹ।
ਹਾਂਜੀ ਹਾਂਜੀ ਹੂੰ ਜੀ ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਵਰਨਾ, ਦੱਸੋ ਵੀਰੇ।
ਵਰਨਾ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਇਹ,
ਹੂੰ
ਪੰਜਾਬ ਨੰਬਰ ਦੀ ਹੈ, ਡੀਜ਼ਲ ਦੇ ਵਿੱਚ ਹੈਗੀ ਆ, ਇੱਕ ਪੁਆਇੰਟ ਛੇ ਐਸ ਐਕਸ ਮਾਡਲ।
ਐਸ ਐਕਸ, ਠੀਕ ਹੈ ਵੀਰੇ।
ਹਾਂਜੀ, ਤਿੰਨ ਲੱਖ ਰੁਪਏ ਡਿਮਾਂਡ ਹੈ ਜੀ, ਦੋ ਲੱਖ ਸੱਤਰ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ ਲਾਸਟ।
ਦੋ ਲੱਖ ਸੱਤਰ ਹਜ਼ਾਰ ਦੇ ਵਿੱਚ ਵਰਨਾ ਬਾਈ ਜੀ, ਉਹ ਵੀ ਐਸ ਐਕਸ।
ਹਾਂਜੀ
ਲਓ ਜੀ ਕਰੋ ਕੰਡੀਸ਼ਨ ਚੈੱਕ, ਘੈਂਟ ਗੱਡੀ ਆ। ਤੇ ਜੇ ਕਿਸੇ ਵੀਰ ਭਾਈ ਨੂੰ ਘੱਟ ਬਜਟ ਦੇ ਵਿੱਚ ਵਰਨਾ ਚਾਹੀਦੀ ਆ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਦੇ ਉੱਤੇ ਕਾਲ ਕਰ ਲਓ ਫਟਾਫਟ, ਸਿੰਗਲ ਪੀਸ ਹੀ ਆ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਰੈਪਿਡ।
ਰੈਪਿਡ ਦੋ ਹਜ਼ਾਰ ਪੰਦਰਾਂ ਜੀ, ਇਹ ਵੀ ਫਸਟ ਓਨਰ ਦੀ ਕਾਰ ਆ ਜੀ, ਓਰੀਜਨਲ ਪੀਵੀ ਨੰਬਰ ਆ ਜੀ।
ਠੀਕ ਹੈ। ਹੂੰ
ਸਾਢੇ ਚਾਰ ਲੱਖ ਰੁਪਏ ਡਿਮਾਂਡ ਆ ਦੀ, ਸਵਾ ਚਾਰ ਲੱਖ ਰੁਪਏ ਦੀ ਕਾਰ ਇਹ ਦੇ ਦਿਆਂਗੇ ਜੀ।
ਠੀਕ ਹੈ, ਸਵਾ ਚਾਰ ਦੀ ਗੱਡੀ ਮਿਲ ਜੂ ਬਾਈ ਜੀ, ਪੰਦਰਾਂ ਮਾਡਲ ਹੈ ਹਨਾ?
ਅਲਾਏ ਟਾਇਰ ਨਵੇਂ ਆ ਜੀ। ਹਾਂਜੀ,
ਤੇ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਪੂਰਾ ਹੀ ਹੋ ਜਾਣਾ ਜੀ ਲੋਨ, ਪੰਜਾਹ ਕੁ ਹਜ਼ਾਰ ਰੁਪਏ ਡਾਊਨ ਪੇਮੈਂਟ ਦੇ ਦਿਓ, ਬਾਕੀ ਲੋਨ ਕਰਵਾ ਦਾਂਗੇ ਤੁਹਾਨੂੰ।
ਠੀਕ ਹੈ।
ਹਾਂਜੀ
ਲਓ ਮਿੱਤਰੋ, ਚਾਹੀਦੀ ਆ ਰੈਪਿਡ ਤਾਂ ਕਰ ਲਓ ਕਾਲ, ਪੰਜਾਹ ਹਜ਼ਾਰ ਚੱਕ ਲਿਓ, ਬਾਕੀ ਹੋ ਜੂਗਾ ਲੋਨ।
ਹਾਂਜੀ।
ਅੱਗੇ ਆ ਗਈ ਬਾਈ ਜੀ ਕੇ ਦਸ।
ਆਲਟੋ ਕੇ ਟੈਨ, ਇਹ ਵੀ ਫੁੱਲ ਡਿਮਾਂਡ ਕਾਰ ਆ ਜੀ।
ਹੂੰ ਹੂੰ ਠੀਕ ਹੈ,
ਵੀ ਐਕਸ ਆਈ ਮਾਡਲ ਹੈ ਜੀ, ਉੱਨੀ ਮਾਡਲ ਹੈ ਜੀ, ਪੰਜਾਬ ਨੰਬਰ, ਆਲ ਓਰੀਜਨਲ ਪੇਂਟ ਦੀ ਕਾਰ ਹੈ ਜੀ ਇਹ।
ਠੀਕ ਹੈ ਵੀਰੇ। ਚੱਲੀ ਕਿੰਨੀ ਕੁ ਹੈ?
ਇਹਦੀ ਚਾ ਇਹਦੀ ਸੱਠ ਬਾਹਠ ਹਜ਼ਾਰ ਕਿਲੋਮੀਟਰ ਚੱਲੀ ਆ, ਚਾਰ ਡਿਮਾਂਡ ਆ ਇਹਦੀ, ਤਿੰਨ ਲੱਖ ਸੱਤਰ ਪਝੱਤਰ ਹਜ਼ਾਰ ਦੀ ਕਾਰ ਇਹ ਦੇ ਦਾਂਗੇ ਜੀ।
ਠੀਕ ਹੈ ਵੀਰੇ,
ਪੰਜਾਹ ਕੁ ਹਜ਼ਾਰ ਰੁਪਏ ਡਾਊਨ ਪੇਮੈਂਟ ਤੇ ਇਹ ਮਿਲ ਜਾਣੀ ਹੈ, ਬਾਕੀ ਲੋਨ ਹੋ ਜਾਣਾ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਗੱਡੀ ਕੇ ਦਸ।
ਇਹ ਵੀ ਕੇ ਟੈਨ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਦਿੱਲੀ ਨੰਬਰ ਦੀ, ਸਿਲਵਰ ਕਲਰ ਦੀ ਹੈ ਜੀ।
ਹੂੰ ਠੀਕ ਹੈ,
ਆਲ ਓਰੀਜਨਲ ਪੇਂਟ ਦੀ ਕਾਰ ਇਹ ਹੈਗੀ ਹੈ ਜੀ। ਦੋ ਪਝੱਤਰ ਡਿਮਾਂਡ ਹੈ ਜੀ, ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਢਾਈ ਲੱਖ ਦੀ।
ਹਾਂਜੀ
ਠੀਕ ਹੈ ਵੀਰੇ। ਲਓ ਵੀ ਕਰੋ ਕੰਡੀਸ਼ਨ ਚੈੱਕ, ਸਾਫ ਸੁਥਰੀ ਗੱਡੀ ਹੈ, ਢਾਈ ਲੱਖ ਦੀ ਮਿਲ ਜੂਗੀ, ਮਾਣ ਤਾਨ ਹੋ ਜੂਗਾ ਵੀਰੇ।
ਹਾਂਜੀ ਹਾਂਜੀ ਬਿਲਕੁਲ ਕਰਾਂਗੇ ਬਾਈ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਉਹ ਖਾਸ ਮਾਣ ਤਾਨ ਕਰਿਓ ਉਹਦਾ, ਠੀਕ ਹੈ ਨਾ ਵੀਰੇ?
ਬਿਲਕੁਲ ਕਰਾਂਗੇ ਬਾਈ, ਪੱਕਾ ਪੱਕਾ ਕਰਾਂਗੇ।
ਤੇ ਅੱਗੇ ਆ ਗਈ ਬਾਈ ਜੀ ਪੋਲੋ।
ਪੋਲੋ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਸੌਰੀ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਹੂੰ ਤੇਰਾਂ ਮਾਡਲ।
ਹਾਂਜੀ, ਆਲ ਓਰੀਜਨਲ ਪੇਂਟ ਦੀ ਕਾਰ ਆ, ਡੀਜ਼ਲ ਵੇਰੀਐਂਟ ਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਵੇਰੀਐਂਟ ਕਿਹੜਾ ਇਹ ਉਦਾਂ?
ਇਹ ਟ੍ਰੈਂਡਲਾਈਨ ਮਾਡਲ ਹੈ ਜੀ।
ਠੀਕ ਹੈ।
ਹਾਂਜੀ,
ਲਓ ਜੀ, ਕੰਡੀਸ਼ਨ ਵਾਈਜ਼ ਓਕੇ ਆ ਗੱਡੀ।
ਡੀਜ਼ਲ ਦੀ ਇੰਨੀ ਸਸਤੀ ਕਾਰ ਨਹੀਂ ਮਿਲਣੀ ਜੀ ਤੁਹਾਨੂੰ, ਕਿਤੋਂ ਮਰਜ਼ੀ ਪਤਾ ਕਰ ਲਿਓ।
ਹੂੰ ਕੀ ਰੇਟ ਹੈ ਇਹਦਾ?
ਚਲੋ ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ, ਤੁਹਾਡੀ ਵੀਡੀਓ ਦੇਖਣੇ ਕੋਈ ਹੋਰ ਵੀ ਮਾਨਤਾਨ ਕਰਾਂਗੇ ਜੀ ਆਪਾਂ।
ਹੂੰ ਢਾਈ ਲੱਖ ਰੁਪਏ ਦੀ ਬਾਈ ਜੀ ਪੋਲੋ ਮਿਲ ਜੂ, ਉਹ ਵੀ ਡੀਜ਼ਲ ਦੀ, ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ ਦੀ ਆ, ਕੋਈ ਦਿੱਲੀ ਹਰਿਆਣਾ ਨੰਬਰ ਨਹੀਂ ਹੈਗਾ।
ਹਾਂਜੀ ਹਾਂਜੀ।
ਤੇ ਜਿਹੜੇ ਬੰਦੇ ਨੂੰ ਕੋਈ ਵੀ ਗੱਡੀ ਚਾਹੀਦੀ ਆ, ਸਕਰੀਨ ਤੇ ਨੰਬਰ ਤੇ ਇਹਨਾਂ ਤੇ ਕਾਲ ਕਰ ਲਓ। ਬਾਕੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਦੱਸਿਓ ਤੇ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।